ਵਲੌਗ ਕਰ ਲਈਏ ਸ਼ੁਰੂ ਭਾਈ। ਹਾਂ, ਕੱਢ ਪਾਊ ਇਹਨੂੰ, ਘੋੜੀ ਨੂੰ ਬਾਹਰ ਕੱਢ ਪਹਿਲਾਂ। ਜੱਸੂ ਉਹਨਾਂ ਨੂੰ ਭੇਜਦਾ ਉੱਪਰ ਪਹਿਲਾਂ। ਜੱਸੂ, ਕਬੂਤਰ ਲਿਆਇਓ, ਠੀਕ ਹੈ?
ਆ ਗਏ ਜੀ ਆਪਾਂ ਕੋਠੇ ਦੇ ਹੁਣ ਦਾਣੇ ਦੂਣੇ ਪਾਉਣ। ਨਾਲੇ ਜਿਹੜੇ ਤੁਹਾਨੂੰ ਕਬੂਤਰ ਕਿਹਾ ਤਾਂ ਉਹ ਕੱਲ ਕਿਹਾ ਤਾਂ ਉਹ ਥੱਲੇ ਲੈ ਕੇ ਜਾਣੇ ਨੇ। ਇਹਨਾਂ ਦੀ ਅੱਖਾਂ ਹੁਣ ਹਾਂ ਰੰਗੀ ਹੋ ਜਾਣਗੇ ਲੋਟ ਇਹ।
ਹਾਂ ਹਾਂ, ਕਰ ਦੇਣੇ ਆਪਾਂ ਸੈੱਟ ਆ ਦਵਾਈ ਪਾ ਕੇ।
ਰੰਗੀ ਉਸਤਾਦ ਨੇ ਕਰ ਦੇਣੇ ਨੇ ਸੈੱਟ।
ਆ ਲਿਆਂਦੀ C M S.
C M S. Main main ਕਬੂਤਰ ਚੱਕ ਕੇ ਲੈ ਜਾਣੇ ਥੱਲੇ। ਦਾਣੇ ਇਹਨਾਂ ਨੇ ਕੱਲ੍ਹ ਵਾਲੇ ਨਹੀਂ ਖਾਦੇ ਹੋਏ।
ਚੱਲ ਕੋਈ ਨੀ, ਗਰਮੀ ਆ ਨਾ।
ਗਰਮੀ ਆ ਨਾ। ਜਾਲ ਤਾਂ ਆਪਾਂ ਲੈ ਕੇ ਨਹੀਂ ਆਏ ਓਏ, ਲੈ ਕੇ ਕਿਵੇਂ ਆਵਾਂਗੇ? ਆ ਸ਼ਰਟ ਖੋਲ।
ਚੱਕਾ ਖੋਲ ਲੈਂਦਾ ਮੈਂ, ਇਹ ਚ ਬੰਨ ਕੇ ਲੈ ਚੱਲਦੇ ਆ।
ਹਾਂ, ਚਲੋ ਲਿਆਉਣਾ ਜਾਲ ਚੱਕ ਕੇ। ਲਓ ਜੀ, ਪਾ ਲਏ ਕਬੂਤਰ ਜਾਲ ਚ ਆਪਣੇ ਮੇਨ ਮੇਨ। ਬਾਕੀ ਤਾਂ ਥੋੜੇ ਜਿਹੇ ਠੀਕ ਠੀਕ ਜਿਹੇ ਹੀ ਨੇ ਆਪਣੇ, ਜਿਹੜੇ ਵਧੀਆ ਨੇ ਉਹ ਆਪਾਂ ਪਾ ਲਏ ਜਾਲ 'ਚ। ਇਹਨਾਂ ਨੂੰ ਵੀ ਦੇਤੀ ਦਵਾਈ, ਨਾਲ ਪਾਣੀ ਵੀ ਪਾਤਾ। ਬਾਕੀ ਇੱਦਾਂ ਨੇ ਦਾਣੇ ਇਹਨਾਂ ਨੂੰ ਅੱਜ ਪਾਉਣੇ ਨਹੀਂ, ਕਿਉਂਕਿ ਕੱਲ੍ਹ ਵਾਲੀ ਦਾਣੇ ਬਹੁਤ ਛੱਡੇ ਹੋਏ ਨੇ, ਕਬੂਤਰ ਵੀ ਘੱਟ ਰਹਿ ਗਏ ਹੁਣ ਤਾਂ। ਪਾਣੀ ਵੀ ਪਾਤਾ। ਚੱਲੀਏ ਜਾ ਕੇ ਆਪਾਂ ਇਹਨਾਂ ਥੱਲੇ ਨੂੰ।
ਕਬੂਤਰ ਤਾਂ ਲਿਆਂਦੇ ਬਈ ਉੱਪਰੋਂ ਜਿਹੜੇ ਪਿਛਲੀ ਵਾਰੀ ਉੜਦੇ ਸੀ। ਖੜ ਜੋ, ਬਾਅਦ ਚ ਦਿਖਾਉਣਾ। ਅੰਬਰ ਕੱਢ ਲਈ ਆ ਬਾਹਰ, ਅੰਬਰ ਖੁੱਲੀ ਛੱਡ ਦੇਣੀ ਆ ਹੁਣ, ਫੇਰੀ ਜਾਊਗੀ। ਹਾਂ, ਕਿੱਧਰ ਨੂੰ ਜਾਨੀ ਆ ਅੰਬਰ? ਲੈ, ਪੁੱਠੇ ਕੰਮ ਕਰਦੀ ਆ। ਨੂਰੀ, ਨੂਰੀ ਦੇਖਦੀ ਆ ਖੜੀ। ਕਬੂਤਰ ਵੀ ਲਿਆ, ਦਿਖਾ ਦਈਏ। ਪਾਣੀ ਧਰਤਾ ਇਹਨਾਂ ਨੂੰ, ਦਾਣੇ ਧਰਤੇ। ਖਾ ਲਓ, ਖਾ ਲਓ। ਦਵਾਈ ਵੀ ਦੇਤੀ ਕਬੂਤਰ ਨੂੰ। ਆ ਇਹਨੂੰ ਇਹੀ ਕਬੂਤਰੀ ਖਾਸੀ ਡਾਊਨ ਹੋਵੇ ਹਨਾ। ਬਾਕੀ ਤਾਂ ਸਾਰੇ ਓਕੇ ਨੇ। ਖਾ ਲਾ, ਖਾ ਲਾ। ਓਕੇ ਆ ਭਾਈ। ਆਇਆ ਅੰਬਰ, ਅੰਬਰ ਖੁੱਡੇ ਚ ਵਾੜ ਦੇ ਇਹਨੂੰ। ਪਾ ਚੱਲ ਇਹਨਾਂ ਵੀ ਦਾਣੇ। ਹਾਂ, ਗਰਦ ਕਿੰਨੀ ਹੋਈ ਹੋਈ ਆ ਓਏ। ਬੁਰਸ਼ ਵਰਸ਼ ਮਾਰਨੇ ਵਾਲਾ ਇਹਦੇ ਪਰ। ਲੈ ਕੇ ਚੱਲੀਏ ਇਹਨੂੰ ਮੋਟਰ ਤੇ। ਪਾਣੀ ਲਿਆ ਫਿਰ, ਦਾਣੇ ਦਾ ਪਾ ਦੇ।
ਆਂਡੇ ਦ- ਬੱਚਾ ਬੁੱਚਾ ਨਿਕਲਿਆ ਇਹਦਾ ਤਾਂ ਸਾਲਿਆਂ ਦਾ ਕੋਈ ਨਹੀਂ ਕੋਈ। ਹਾਂ, ਚਲੋ ਚਲੋ ਚਲੋ। ਬੱਚਾ ਕਦੇ ਵੀ ਨਹੀਂ ਦੇਖਦਾ ਸਾਲੇ, ਆਂਡੇ ਫੁੱਟੇ ਹੁੰਦੇ ਨੇ। ਆਹ ਫੇਰ ਆਂਡੇ ਰੱਖੀ ਫਿਰਦੀ ਆ। ਇਹਦੇ ਵੀ ਆਂਡੇ ਰੱਖੇ ਹੋਏ ਨੇ। ਆਹ ਕਿਹਦੀ ਆ? ਇਹਨੇ ਵੀ ਰੱਖ ਲਿਆ ਅੰਡਾ। ਕਬੂਤਰ ਵੱਧ ਗਏ ਉਰੇ ਹਨਾ। ਚੱਲ ਕੋਈ ਨਾ, ਆਪਾਂ ਚੁਕਾ ਦੇਣੇ ਨੇ ਹੁਣ। ਕੋਈ ਨਹੀਂ, ਕਿਹੜੀ ਉਹ ਤਾਂ ਕੋਈ ਨਹੀਂ, ਉਹ ਗੰਦੀ ਜੀ ਕਣਕ ਨੂੰ ਨਾ ਮੂੰਹ ਲਾਵੇ।
ਕਣਕ ਥੋੜੀ ਆ ਉਹਦਾ।
ਆਇਓ
ਕਣਕਾ।
ਉਹ ਉਹ ਭਾਂਡੇ 'ਚ
ਆਇਓ ਆਇਓ ਆਇਓ।
ਹਾਂ।
ਆਇਓ ਆਇਓ। ਆਹ ਤਾਂ ਕਾਇਮ ਹੋ ਗਿਆ ਓਏ ਕਬੂਤਰ। ਭਾਜਾ ਭਾਜਾ ਭਾਜਾ। ਹਾਂ
ਭਿੰਡੀ ਨੇ ਆਪੇ ਮੋੜ ਦੇਣੇ।
ਪਿੰਡੀ ਹੈਗਾ ਨਹੀਂ।
ਹਾਂ, ਚਲੋ ਭਾਈ, ਸਾਰਾ ਕੰਮ ਡਨ ਇੱਧਰ। ਭੱਜਿਆ ਹੀ। ਹਾਂ ਅੰਬਰ ਪੁੱਠੇ ਪਾਸੇ ਨੂੰ ਜਾਂਦੀ ਇਹਨੂੰ ਲੈ ਚਲੋ। ਇਹ ਕਿਵੇਂ ਮੂੰਹ ਸਿਰ ਲਵੇੜਿਆ ਨੇ। ਲੈ ਚਲੋ ਉੱਥੇ ਨੂੰ ਬਾਦੀ ਜਾ ਭਾਊ। ਹਾਂ ਬਈ, ਖੜ ਜਾ, ਖੋਲਦੇ ਆ ਅੱਜ ਜਿੰਦਾ ਤੁਹਾਡਾ। ਆ ਇਹਦੇ ਵੀ ਵਾਲ ਜੇ ਪੱਟੇ ਪਏ ਆ ਮੁਰਗੇ ਦੇ, ਆ ਦੇਖੋ। ਚਲੋ ਦੇਖਦੇ ਆ, ਕੋਈ ਨਹੀਂ, ਚਾਬੀ ਆ ਜਾਣ ਦੋ। ਪਾਣੀ ਭਰ ਲਿਆਈ ਤੂੰ। ਖੜ ਜਾ, ਉਹ ਖੋਲੀ ਗਾਹਾਂ ਵਾਲਾ ਜਿੰਦਾ। ਆ ਲਾ ਦੇ ਭੇੜ ਦੇ ਜਦੇ। ਕਿਉਂ, ਕੀ ਹੁੰਦਾ? ਅੱਛਾ ਕਰਦੀਆਂ। ਦੋ ਤਿੰਨ ਚਾਰ ਪੰਜ ਛੇ ਵੱਧਦੀਆਂ ਹੀ ਫਿਰਦੀਆਂ। ਓਕੇ ਯਾਰ ਵੋਟਾਂ। ਚੱਲ ਆਹ ਖੋਲ ਤਾਂ ਗੇਟ ਕੇ ਨਾ ਦੇਖੀ, ਖੁੱਲ੍ਹਾ ਹੀ ਆ ਨਾ। ਅਸੀਲ ਇੱਕ ਆ ਫਿਰਦਾ, ਇੱਕ ਆ ਫਿਰਦਾ। ਹਾਂ ਠੀਕ ਨੇ, ਪੂਰੇ ਨੇ। ਚਲੋ ਚੱਲ ਪਰੇ।
ਤੇ ਬੈਠੇ ਮੁਰਗੀ ਸੀ।
ਹਾਂ ਮੁਰਗੀ ਉਹ ਆ ਗਈ। ਕਿੱਡੀ ਹੋ ਗਈ ਮੁਰਗੀ, ਜ਼ਿਆਦਾ ਬੜੀ ਹੋ ਗਈ।
ਹਾਂ ਜੀ।
ਆ ਭੇਡ ਦੇ ਖੜ ਜਾ। ਕਬੂਤਰ ਹੁਣ ਬੰਦੇ ਕਰਦੇ ਬਸ। ਖੜ ਜਾ, ਕੋਈ ਹੈ ਤਾਂ ਨਹੀਂ ਬਾਹਰ?
ਉਹ
ਓਏ ਹੋਏ ਹੋਏ, ਫਰ ਹੋ ਗਏ ਇਹ।
ਹਾਂ ਜੀ।
ਖੜ ਜਾ ਇੱਕ ਮਿੰਟ, ਦੇਖ ਲਈਏ। ਅੱਛਾ ਤਿੰਨ ਤਿੰਨ ਛੇ ਬੱਚਾ।
ਆ ਬੱਚਾ ਫਿਰਦਾ ਬਾਹਰ, ਇਹਨੂੰ ਕਰੇ ਅੰਦਰ।
ਹਾਂ ਇੱਕ ਬੱਚਾ ਆ ਫਿਰਦਾ, ਇੱਕ ਆਹੋ ਇੱਕ ਤਾਂ ਫਿਰਦਾ।
ਆਹ ਦੇਖੋ ਤੁਹਾਡੇ ਮਗਰ। ਹਾਂਜੀ।
ਕਿੰਨੇ ਕਬੂਤਰ? ਛੇ ਤੇ ਦੂਏ ਹਨਾ।
ਇੱਕ ਆਹ ਦੇਖੋ ਬੈਠਾ ਬੱਚਾ।
ਆ ਨਾ ਕਿੱਡਾ ਹੋ ਗਿਆ ਓਏ।
ਹਾਂ ਹਾਂ ਜੀ। ਚਲੋ ਬਈ।
ਠੀਕ, ਚੱਲ ਵੀ ਚੱਲ। ਖੋਲੂ ਜੀ ਆ।
ਬਾਹਰ ਨਾ ਨਿਕਲ ਜਾ ਬਾਹਰ।
ਚੱਲ ਚੱਲ ਹੁਣ ਗੁੱਡੇ, ਚੱਲ ਉੱਧਰ, ਚੱਲ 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 ਗੁੱਡੇ। ਲੈ ਸਾਲਾ ਕੀ ਕਰਦਾ ਇਹ?
ਠੀਕ ਆ ਜੀ।
ਕਰ ਦੇ। ਆਹ ਖੋਲ ਦਿੰਨੇ ਆਪਾਂ, ਜਾਨਵਰ ਆਉਨੇ ਆ ਹੁਣ ਅੰਦਰ, ਬਾਅਦ ਚੋਂ ਸ਼ਾਮ ਨੂੰ ਆਪੇ ਕਰ ਜੂ ਬੰਦ। ਚਲੋ ਆ ਜਾਓ ਭਾਈ ਜੀ, ਆਉਣਾ ਹੁਣ ਅੰਦਰ।
ਉਹਦਾ ਦਾਣੇ ਪਾਣੀ ਰੱਖਿਆ ਨਾ ਜ਼ਿਆਦਾ
ਹਾਂ, ਕਬੂਤਰ ਕਰਤੇ ਬੰਦ, ਨਾਲੇ ਪਾਣੀ ਪੂਣੀ ਪੀ ਲੈਣਗੇ।
ਹਾਂ ਜੀ।
ਹੁਣ ਬਾਹਰ ਬੱਤਕਾਂ ਉਹ ਬੰਦ ਕਰਦਾ ਹੁੰਦਾ ਚਿੱਟੀਆਂ, ਉਹਨੂੰ ਉਹ ਚ ਕਰਦੇ
ਆਇਆ ਵੀ ਉਧਰ ਹੀ ਹੁੰਦੀਆਂ ਨੇ। ਚਲੋ
ਬੱਤ ਇਹ ਚ ਕਰਦੇ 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 ਕਰਦੇ।
ਬਾਕੀ ਹੀ ਫਿਰਦੇ ਨੇ ਵਿੱਚ ਛੋਟੇ
ਬੱਚੇ ਕਿਹੜੇ ਛੋਟੇ ਬੱਚੇ ਹੁਣ ਕਿੱਧਰ ਹੁੰਨੇ ਆ?
ਐ ਵੀ ਉਹ ਬੱਤ ਕੇ ਲੈ ਇੱਧਰ ਨੂੰ। ਚਲੋ
ਬੱਤਕਾਂ ਹੋ ਜੂਨੀਆਂ ਪੰਜੇ ਕਰਦੇ ਕਰਦੇ ਸਹਿ ਵੀ ਲੈ ਕੇ ਜਾ ਇਹਨਾਂ ਨੂੰ। ਚੱਲ, ਬਹੁਤ ਖਰਾਬ ਨੇ ਤਾਂ ਸਾਲੀਆਂ। ਇੱਕ ਲੈ ਜਾ, ਆਹ ਕੁੰਡਾ ਬੰਦ ਕਰ ਦੇ ਇਹਨੇ। ਹਾਂ, ਚਲੋ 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 ਚਲੋ, ਉਹ ਤਾਂ ਗਈਆਂ ਟਿਕਾਣੇ। ਲਾ ਦੇ ਸਹੀ ਵੀ ਕੁੰਡਾ।
ਉਹ ਉਹ ਖੋਲ ਦੇ ਕੁੰਡਾ, ਚੂਚੇ ਨੇ ਉਧਰ ਵੜ।
ਚੂਚਿਆਂ ਨੇ ਇੱਧਰ ਵੜ ਜਾਣਾ, ਬਾਕੀਆਂ ਨੇ ਚਲੋ ਉੱਧਰ ਵੜ ਜਾਣਾ। ਵਧੀਆ ਜਿੰਦਾ ਜੁੰਦਾ ਲਾ ਕੇ ਚੱਲਦੇ ਆ। ਗਿਣ ਲਾ
ਦੋ ਤਿੰਨ ਚਾਰ ਸੱਤੇ ਹੀ ਨੇ।
ਇਹਨਾਂ ਨੂੰ, ਕੱਢਦਾ ਮੈਂ ਇੰਨੇ ਸੱਤੇ ਨੇ। ਫਿਰ ਇਹਨਾਂ 'ਚ ਕੋਈ ਲੱਗਦਾ ਹੈ? ਦੇਖ ਤਾਂ ਅੰਦਰ ਤਾਂ ਨਹੀਂ ਵੜ ਗਿਆ ਕੋਈ? ਚਲੋ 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 ਚਲੋ, ਹੜ, ਚਲੋ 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 ਚਲੋ, ਚੱਲ ਚੱਲ। ਹੁਣ ਸਾਲਾ ਅਲਾਰਮ ਜੀ ਮਰੀ ਜਾਂਦਾ।
ਆ ਵੀ ਅੰਦਰ ਵੀ ਨਹੀਂ
ਆ ਨਹੀਂ ਫਿਰਦਾ, ਇਹ ਤਾਂ ਮੁਰਗੀ ਹੈ। ਆਹਾ ਮਗਰਲਾ ਛੁੱਟੂ ਹੀ ਆ। ਆ ਦੇਖ, ਆਹਾ ਆਹਾ ਆ ਦੇ।
ਕਰਕੇ ਨਹੀਂ ਹੈਗੀ ਉਹਨਾਂ।
ਅੱਛਾ, ਫਿਰ ਸਾਲਾ ਕੀ ਚੱਕਰ ਹੋ ਗਿਆ? ਬਾਹਰ ਤਾਂ ਹੀ ਨਿਕਲ ਗਿਆ। ਲਓ ਵੀ ਚੂਚਾ ਤਾਂ ਹੀ ਲੱਭਿਆ। ਹਾਂ ਬਈ, ਪੱਖੇ ਥੱਲੇ ਬੈਠੀ ਹੈ ਆਰਾਮ ਨਾਲ, ਘਰ ਚੱਲ ਰੈਸਟ। ਲਓ ਵੀ ਮਿੱਤਰੋ, ਕਮੈਂਟ ਬੋਲ ਕੇ ਹੀ ਚੱਲਦੇ ਆ। ਅੰਮ੍ਰਿਤਪਾਲ ਸਿੰਘ ਬਾਈ, ਵਛੇਰੀ ਤਾਂ ਚੰਨੋ ਦੀ ਕਾਪੀ ਲੱਗਦੀ ਹੈ। ਹਾਂਜੀ ਹਾਂਜੀ ਵੀਰੇ, ਚੰਨੋ ਦੇ ਕੰਨ ਵੈਸੇ ਥੋੜੇ ਜਿਹੇ ਖੁੱਲੇ ਤੇ ਇਹ ਜਮਾਂ ਹੀ ਜੋੜ ਕੇ ਰੱਖਦੀ ਹੈ, ਹੈ ਉਹਦੀ ਕਾਪੀ ਉਹ ਵੀਰੇ। ਜੱਸਾ ਜਸਵੀਰ ਸਿੰਘ, ਹੈਲੋ ਬਾਈ, ਹਾਂਜੀ ਕੀ ਹਾਲ ਹੈ ਵੀਰੇ? ਸਿੰਘ ਕਲੈਕਸ਼ਨ, ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਜੀ? ਗੌਰਵ ਰਾਓ ਵੀਰੇ, ਖੁੱਡੇ ਮੇ ਕਿੰਨੇ ਪੈਸੇ ਲੱਗੇ ਸੀ? ਵੀਰੇ ਉੱਪਰ ਵਾਲੇ ਖੁੱਡਿਆਂ 'ਚ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਹਜ਼ਾਰ ਲੱਗ ਗਿਆ ਸੀ। ਸਿੰਘ ਕਲੈਕਸ਼ਨ, ਕਬੂਤਰ ਝੋਲੀ ਵਿੱਚ ਆ ਗਏ ਬਾਈ। ਕਬੂਤਰ ਵੀਰੇ ਬਸ ਹੁਣ ਚਲੋ ਕਰਦੇ ਆ ਸੈਟਿੰਗ ਇਹਨਾਂ ਦੀ। ਧੀਰਜ ਕੁਮਾਰ ਬਾਈ, ਗੁੱਡੇ ਸਾਫ਼ ਕਰੋ। ਜ਼ਰੂਰ ਮਹਾਰਾਜ ਜੀ, ਜੇ ਮੇਰਾ ਨਾ ਟਾਈਮ ਲੱਗਿਆ ਵੀਰ ਬਣ ਕੇ ਕਰ ਜੀ ਆ ਕੇ, ਕੋਈ ਨਹੀਂ। ਚਲੋ ਧੰਨਵਾਦ ਬਾਈ ਕਮੈਂਟ ਕਰਨ ਲਈ, ਤੇ ਮਿਲਦੇ ਆ ਅਗਲੇ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।